ਅੰਤਰਰਾਸ਼ਟਰੀ ਪੁਲਾਰਰ ਸਟੇਸ਼ਨ ਦੇ ਜਾਣ ਵਾਲੇ ਭਾਰਤ ਦੇ ਪਹਿਲੇ ਪੁਲਾਰ ਯਾਤਰੀ ਸ਼ਿਵਾਂਸ਼ੂ ਸ਼ੁਕਲਾ ਇਤਿਹਾਸ ਰਚ ਕੇ ਐਕਸੀਓਮ 4 ਮਿਸ਼ਨ ਦੇ ਆਪਣੇ ਤਿੰਨ ਹੋਰ ਸਾਥੀਆਂ ਨਾਲ ਧਰਤੀ ਤੇ ਸੁਰੱਖਿਅਤ ਵਾਪਸ ਪਹੁੰਚ ਗਏ ਨੇ 18 ਦਿਨ ਪੁਲਾਰਡ ਵਿੱਚ ਸਫਲਤਾ ਨਾਲ گزارਨ ਮਗਰੋਂ ਲੰਗੇ ਦਿਨ ਸ਼ਿਵਾਂਸ਼ੂ ਸ਼ੁਕਲਾ ਤੇ ਸਾਥੀ ਪ੍ਰਸ਼ਾਂਤ ਮਹਾਸਾਗਰ ਚ ਉਤਰੇ ਇਹ ਭਾਰਤ ਦੇ ਪੁਲਾਰਡ ਇਤਿਹਾਸ ਦਾ ਇੱਕ ਇਤਿਹਾਸਿਕ ਪਲ ਹੈ ਜਦੋਂ ਇੱਕ ਭਾਰਤੀ ਪੁਲਾਰ ਯਾਤਰੀ ਨੇ ਕੁਮੰਤਰੀ ਪੁਲਾਰਡ ਸਟੇਸ਼ਨ ਵਿੱਚ ਮਿਸ਼ਨ ਪੂਰਾ ਕਰਕੇ ਵਾਪਸੀ ਕੀਤੀ ਹੈ ਦੂਜੇ ਪਾਸੇ ਗਰੁੱਪ ਕੈਪਟਨ ਸ਼ੁਭਾਂਸ਼ ਸ਼ੁਕਲਾ ਦੇ ਪਰਿਵਾਰ ਵੱਲੋਂ ਐਕਸੀਓਮ 4 ਪੁਲਾੜ ਵਾਹਨ ਦੇ ਸੁਰੱਖਿਅਤ ਤਰਤੀਤੇ ਪਰਤਨ ਮੌਕੇ ਲਖਨਊ ਵਿੱਚ ਜਸ਼ਨ ਮਨਾਇਆ ਗਿਆ। ਇਸ ਦੌਰਾਨ ਭਾਰਤੀ ਹਵਾਈ ਫੌਜ ਵਿੱਚ ਗਰੁੱਪ ਕੈਪਟਨ ਸੁਭਾਨਸ਼ੂ ਦੇ ਪਿਤਾ ਸ਼ੰਭੂ ਦਿয়াল ਸ਼ਕਲਾ ਨੇ ਕਿਹਾ ਹੈ ਕਿ ਉਹ ਬਹੁਤ ਚੰਗਾ ਮਹਿਸੂਸ ਕਰ ਰਹੇ ਨੇ ਉਹਨਾਂ ਦਾ ਪੁੱਤਰ ਸੁਰਖਿਅਤ ਪੁਲਾੜ ਤੋਂ ਵਾਪਸ ਪਰਤੇ ਆਏ ਅਤੇ ਡ੍ਰੈਗਨ ਤੋਂ ਬਾਹਰ ਆ ਗਿਆ ਹੈ ਇਹ ਸਾਡੇ ਸਾਰਿਆਂ ਲਈ ਖੁਸ਼ੀ ਦੀ ਗੱਲ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੱਚੇ ਨੂੰ ਆਸ਼ੀਰਵਾਦ ਦਿੱਤਾ ਉਹਨਾਂ ਦੇ ਯਤਨਾਂ ਨਾਲ ਹੀ ਇਹ ਸੰਭਵ ਹੋਇਆ ਹੈ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਉਤਸ਼ਾਹਿਤ ਹੈ ہمارا ਬੇਟਾ ਜੋ ਹੈ ਮਿਸ਼ਨ ਸੇ ਆਜ ਵਾਪਸੀ ਕਰ ਰਿਹਾ ਹੈ ਅੱਜ ਧਰਤੀ ਪਰ ਲੈਂਡ ਕਰੇਗਾ ਇਹ ਹਮਾਰੇ ਲਈ बहुत बड़ा सौभाग्य का दिन है और हम अपने को बड़ा गौरवान्वित महसूस करते हैं कि बेटे ने आज हमारी जो है इतना नाम रोशन कर दिया है कि अब हमेशा इतिहास तक लिखा जाएगा ये हमारे लिए बहुत गौरव की बात है आज का दिन बहुत खास है आज लैंडिंग हो